ਹਾਂ ਦੀਵਾਨ ਟੋਡਰ ਮੱਲ ਜੀ ਦੀ ਜਹਾਜ਼ ਹਵੇਲੀ ਦੇ ਵਿੱਚ। ਦੀਵਾਨ ਟੋਡਰ ਮੱਲ ਜੀ ਦੀ ਹਵੇਲੀ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਅੱਜ ਕਿਵੇਂ ਦਾ ਕੰਮ ਚੱਲ ਰਿਹਾ, ਦਰਸ਼ਨ ਕਰਾਵਾਂਗੇ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾਉਂਦੇ ਹਾਂ ਜਹਾਜ਼ ਹਵੇਲੀ ਦਾ ਕੰਮ, ਜਿਹੜਾ ਕਿ ਸੇਵਾ ਚੱਲ ਰਹੀ ਸੀ, ਉਹ ਕਿੱਥੇ ਪਹੁੰਚੀ ਆ। ਤੁਹਾਨੂੰ ਦੇਖ ਲਓ ਤੁਸੀਂ, ਕੰਮ ਬਹੁਤ ਜ਼ੋਰਾਂ ਤੇ ਚੱਲ ਰਿਹਾ। ਤੇ ਦੇਖੋ ਤੁਸੀਂ ਨਾਨਕਸ਼ਾਹੀ ਇੱਟ, ਤਾਂ ਆਹ ਦੇਖੋ ਚੂਨਾ ਜਿਹੜਾ ਭਰਿਆ ਜਾ ਰਿਹਾ ਵਿੱਚ, ਜਿਹੜਾ ਆਪਾਂ ਕਹਿੰਦੇ ਸੀਮਟ, ਆਪਾਂ ਸੀਮਟ ਭਰਦੇ ਹਾਂ, ਪਰ ਉਸ ਸਮੇਂ ਦੇ ਵਿੱਚ ਚੂਨਾ ਭਰਿਆ ਜਾਂਦਾ ਸੀ। ਉਹੀ ਪੁਰਾਣੀ ਲੁੱਕ ਨਾਲ ਇਹ ਤਿਆਰ ਹੋ ਰਹੀ ਆ। ਤੁਹਾਨੂੰ ਪੂਰੇ ਦਰਸ਼ਨ ਕਰਾਉਂਦੇ ਹਾਂ। ਅੱਜ ਜਹਾਜ਼ ਹਵੇਲੀ 'ਚ ਪਹੁੰਚੇ ਸੀ ਆਪਾਂ, ਤੇ ਜਹਾਜ਼ ਹਵੇਲੀ ਦੀ ਜਿਹੜੀ ਸੇਵਾ ਚੱਲ ਰਹੀ ਆ, ਬਹੁਤ ਸਮੇਂ ਬਾਅਦ ਉਸ ਮਹਾਨ ਸੇਵਕ ਦੀ, ਮਹਾਨ ਦੀਵਾਨ ਟੋਡਰ ਮੱਲ ਜੀ ਦੀ ਹਵੇਲੀ, ਸਭ ਤੋਂ ਮਹਿੰਗੀ ਜਗ੍ਹਾ ਜਿਨ੍ਹਾਂ ਨੇ ਖਰੀਦੀ ਸੀ, ਉਹਨਾਂ ਨੇ ਤੁਸੀਂ ਦੇਖੋ ਉਹਨਾਂ ਦੇ ਹਵੇਲੀ ਦਾ ਕੰਮ ਚੱਲ ਰਿਹਾ। ਤੁਸੀਂ ਦੇਖੋ ਸਾਰੀ, ਹਨਾ, ਪਹਿਲਾਂ ਤੁਸੀਂ ਦੇਖਦੇ ਹੁੰਦੇ ਸੀ ਕਿ ਸਾਰਾ ਟੁੱਟਾ ਹੋਇਆ ਏਰੀਆ ਸੀ, ਮਤਲਬ ਜਿਹੜਾ ਮਤਲਬ ਕਾਫੀ ਜ਼ਿਆਦਾ ਖਰਾ ਮਤਲਬ ਕਿ ਹਾਲਾਤ ਬਹੁਤ ਕਾਫੀ ਖਰਾਬ ਹੋ ਚੁੱਕੇ ਸੀ। ਪਰ ਅੱਜ ਉਸ ਮਹਾਨ ਗੁਰੂ ਸਾਹਿਬ ਦੇ ਸੇਵਕ ਦੀ ਤੇ ਬਲੀਦਾਨ ਦੇਣ ਵਾਲੇ ਸੇਵਕ ਦੀ ਹਵੇਲੀ ਦਾ ਕੰਮ ਜਿਹੜਾ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲ ਰਿਹਾ। ਤੁਸੀਂ ਦੇਖੋ, ਵੀਡੀਓ ਤੁਹਾਨੂੰ ਦਿਖਾ ਰਿਹਾ। ਤੇ ਆਹ ਤੁਸੀਂ ਆਹ ਕੰਪਲੀਟ ਹੋ ਚੁੱਕਿਆ ਏਰੀਆ ਜਿਹੜਾ ਥੱਲੇ ਤੁਸੀਂ ਦੇਖਦੇ ਹੁੰਦੇ ਸੀ, ਜਿਹੜਾ ਅੰਦਰ ਨੂੰ ਸੀ, ਹੁਣ ਇੱਥੇ ਸਾਰਾ ਕਵਰ ਕਰਤਾ ਨਾ ਬਣਾ ਕੇ। ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਉਹ ਦੇਖੋ ਤੁਸੀਂ ਬਾਉਂਡਰੀ ਵੀ ਤੁਹਾਨੂੰ ਦਿਖਾ ਦਿੰਦੇ ਇੱਥੋਂ। ਆਹ ਬਾਉਂਡਰੀ ਸਾਰੀ ਤਿਆਰ ਹੋ ਚੁੱਕੀ ਹੈ ਇਹਦੀ ਚਾਰੋਂ ਪਾਸੇ। ਤੇ ਆਹ ਦੇਖੋ ਇੱਧਰ ਵੀ ਸਾਰਾ ਏਰੀਆ ਤਿਆਰ ਹੋ ਚੁੱਕਿਆ, ਤੇ ਬਹੁਤ ਜਲਦ ਆਉਣ ਵਾਲੇ ਸਮੇਂ ਦੇ ਵਿੱਚ ਆਹ ਜਿਹੜੀ ਹਵੇਲੀ ਕੰਪਲੀਟ ਹੋ ਜਾਏਗੀ। ਉਸੇ ਤਰ੍ਹਾਂ ਹੀ ਜਿਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਸ ਉਸ ਸਮੇਂ ਦੇ ਵਿੱਚ ਇਹ ਜਿਹੜੀ ਹਵੇਲੀ ਸੀ ਤੇ ਇਹਦਾ ਜਿਹੜਾ ਮਟੀਰੀਅਲ ਸੀ, ਉਸੇ ਤਰ੍ਹਾਂ ਉਸ ਸਮੇਂ ਦੀ ਲੁੱਕ ਵਿੱਚ ਤਿਆਰ ਕੀਤੀ ਜਾ ਰਹੀ। ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਤੇ ਆਹ ਹਵੇਲੀ ਦਾ ਕੰਮ ਬਹੁਤ ਕਿਰਪਾ ਮਹਾਰਾਜ ਦੀ ਕਿਰਪਾ ਨਾਲ, ਗੁਰੂ ਸਾਹਿਬ ਦੇ ਸੇਵਕ ਜਿਹੜੇ ਨੇ ਵਿਦੇਸ਼ਾਂ 'ਚ ਬੈਠੇ ਹੋਏ ਵੀਰ ਯੂ ਐਸ ਤੋਂ, ਹੋਰ ਜਿਹੜੀ ਇੱਥੇ ਦੀ ਜਿਹੜੀ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਹੈ, ਉਹਨਾਂ ਨੂੰ ਬੜੇ ਬੜੇ ਵਧੀਆ ਤਰੀਕੇ ਨਾਲ ਕੀਤਾ ਜਾ ਰਿਹਾ। ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਤੁਸੀਂ ਦੇਖੋ ਆਹ ਸਾਰਾ ਮਤਲਬ ਕਿ ਜਿਵੇਂ ਕਿ ਬਾਉਂਡਰੀ ਉੱਤੇ ਉਹਨਾਂ ਨੇ ਕੰਮ ਜਿਹੜਾ ਸਾਰਾ ਕੰਪਲੀਟ ਹੋ ਚੁੱਕਿਆ। ਦੇਖੋ ਤੁਸੀਂ, ਬਿਲਕੁਲ ਚੱਲੀ ਜਾਂਦਾ ਇੱਥੇ ਸਾਰਾ। ਤੁਸੀਂ ਦੇਖੋ ਇੱਟ ਹੋਈ ਨਾਨਕਸ਼ਾਹੀ ਇੱਟ ਲਾਈ ਜਾ ਰਹੀ ਹੈ ਇੱਧਰ। ਤੁਸੀਂ ਦੇਖੋ ਸਾਰਾ ਮਟੀਰੀਅਲ ਆਹ ਤਿਆਰ ਕੀਤਾ ਹੋਇਆ ਇਹਨਾਂ ਨੇ। ਤੇ ਇਸ ਤਰ੍ਹਾਂ ਹੀ ਦੇਖੋ ਤੁਸੀਂ ਵੀ ਇਹਦੇ ਵਿੱਚ ਜਿਹੜਾ ਮਟੀਰੀਅਲ ਯੂਜ਼ ਕੀਤਾ ਜਾ ਰਿਹਾ, ਜਿਸ ਤਰ੍ਹਾਂ ਉਸ ਸਮੇਂ ਦੇ ਵਿੱਚ ਦੀਵਾਨ ਟੋਡਰ ਮੱਲ ਜੀ ਨੇ ਆਪਣੀ ਹਵੇਲੀ ਤਿਆਰ ਕੀਤੀ ਸੀ, ਉਹੀ ਮਟੀਰੀਅਲ ਆ। ਤੇ ਤੁਹਾਨੂੰ ਇਹ ਦਰਸ਼ਨ ਕਰਾ ਰਹੇ ਆ ਪੂਰੇ, ਕਿ ਨਹੀਂ? ਤੇ ਤੁਸੀਂ ਇਹ ਦੇਖ ਸਕਦੇ ਹੋ, ਆ ਉਹ ਮਹਿੰਗੀ ਜਗ੍ਹਾ ਖਰੀਦੀ ਸੀ ਗੁਰੂ ਸਾਹਿਬ ਦੇ ਸੇਵਕ ਨੇ ਤੇ ਛੋਟੇ ਸਾਹਿਬਜ਼ਾਦਿਆਂ ਦੀ, ਹੈ ਨਾ। ਤੇ ਤੁਸੀਂ ਦੇਖੋ ਆ ਇੰਗਲੈਂਡ ਤੋਂ ਜਿਹੜਾ ਇਹਦੀ ਪੁਰਾਤਨ ਹਵੇਲੀ ਦਾ ਪੁਰਾਤਨ ਸਮੇਂ ਦਾ ਜਿਹੜਾ ਨਕਸ਼ਾ ਲੱਭਿਆ ਸੀ ਆਵੇ। ਉਸ ਤੋਂ ਅੱਗੇ ਤੁਸੀਂ ਦੇਖੋ ਆਹ ਏਰੀਆ ਦੇ ਵਿੱਚ ਤੁਸੀਂ ਜਾ ਵੀ ਨਹੀਂ ਸਕਦੇ, ਬਟ ਆਪਾਂ ਚੱਲ ਤੁਸੀਂ ਦੇਖੋ, ਇੱਥੇ ਸਾਰਾ ਕੰਮ ਚੱਲਦਾ ਆ, ਇੱਥੇ ਮਟੀਰੀਅਲ ਤਿਆਰ ਕੀਤਾ ਜਾਂਦਾ ਬਿਲਕੁਲ ਜਿਵੇਂ ਉਸ ਸਮੇਂ ਦੇ ਵਿੱਚ ਆ ਚੂਨਾ ਰਗੜਿਆ ਜਾਂਦਾ, ਮਸ਼ੀਨ ਹੀ ਇਹਨਾਂ ਨੇ ਫਿੱਟ ਕਰ ਦਿੱਤੀ ਤੇ ਕਿਉਂਕਿ ਵੱਡੀ ਮਾਤਰਾ 'ਚ ਤਿਆਰ ਕਰਨਾ ਸੀ ਪਹਿਲਾਂ। ਆਹ ਦੇਖੋ ਤੁਸੀਂ, ਆਹ ਸਾਰਾ ਮਸ਼ੀਨਾਂ ਚੂਨਾ ਤਿਆਰ ਹੁੰਦਾ ਜਿਹੜੇ ਆਹ ਜਿਹੜੇ ਰੋਲੇ ਰੋਲ ਜਿਹੜੇ ਇਹਦਾ ਸਾਰੇ ਤੁਸੀਂ ਇਹ ਦੇਖੋ ਤੁਸੀਂ ਸਾਰਾ ਮਟੀਰੀਅਲ। ਉਸ ਤੋਂ ਬਾਅਦ ਪਰਲੇ ਪਾਸੇ ਦਿਖਾ ਦਿੰਦੇ ਹਾਂ, ਮਸ਼ੀਨਾਂ ਲੱਗੀਆਂ ਹੋਈਆਂ। ਇੱਥੋਂ ਅੱਜ ਚੱਲ ਨਹੀਂ ਰਿਹਾ ਕੰਮ ਕਿਉਂਕਿ ਬਾਰਿਸ਼ਾਂ ਕਰਕੇ ਥੋੜ੍ਹਾ ਸਟੋਪ ਕੀਤਾ ਹੋਇਆ, ਬਾਰਿਸ਼ ਥੋੜ੍ਹੇ ਜ਼ਿਆਦਾ ਪੈ ਰਹੀਆਂ ਨੇ ਬਾਰਿਸ਼ਾਂ, ਇਸ ਕਰਕੇ। ਤੁਸੀਂ ਦੇਖੋ ਉੱਧਰ ਨਹੀਂ, ਆਹ ਦੇਖ ਚੂਨਾ ਸਾਰਾ, ਇਹ ਸਾਰਾ ਚੂਨਾ ਤਿਆਰ ਕਰਦੇ ਇੱਥੇ। ਅਤੇ ਵਾਹਿਗੁਰੂ ਦੀ ਕਿਰਪਾ ਨਾਲ ਇਹ ਬਹੁਤ ਜਲਦ ਤੁਸੀਂ ਇਹਦੇ ਦਰਸ਼ਨ ਕਰੋਗੇ ਪੁਰਾਤਨ ਸਰੂਪ ਦੇ ਵਿੱਚ, ਜਿਸ ਤਰ੍ਹਾਂ ਦਾ ਅਸਲੀ ਰੂਪ ਸੀ। ਅਤੇ ਸਾਰਾ ਮਟੀਰੀਅਲ ਕੰਮ ਚੱਲਦਾ, ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਬਾਉਂਡਰੀ ਕਾਫੀ ਤਿਆਰ ਹੋ ਚੁੱਕੀ ਹੈ ਏਰੀਆ। ਅਤੇ ਦੀਵਾਨ ਟੋਡਰ ਮੱਲ ਜੀ ਦੀ ਉਸ ਹਵੇਲੀ ਨੂੰ ਫਿਰ ਦੁਬਾਰਾ ਉਸੇ ਤਰ੍ਹਾਂ ਉਸੇ ਰੂਪ ਵਿੱਚ ਆਪਾਂ ਵੇਖਾਂਗੇ, ਜਿਸ ਤਰ੍ਹਾਂ ਉਸ ਸਮੇਂ ਦੇ ਵਿੱਚ ਉਸ ਮਹਾਨ ਗੁਰੂ ਸਾਹਿਬ ਦੇ ਸੇਵਕ ਨੇ ਗੁਰੂ ਸਾਹਿਬ ਦੀ ਜਗ੍ਹਾ ਖਰੀਦੀ। ਦਿਖਾਉਂਦੇ ਚਲੋ ਬੋਰਡ ਜਿਹਾ ਥੋੜ੍ਹਾ ਜਿਹਾ ਹਾਲਤ ਬਾਰਿਸ਼ ਕਰਕੇ ਖਰਾਬ ਹੋ ਚੁੱਕੀ ਹੈ। ਅਤੇ ਤੁਸੀਂ ਦੇਖੋ, ਤੁਸੀਂ ਇੱਧਰ ਇੱਧਰ ਬਿਲਕੁਲ ਸਾਰਾ ਕੁਝ ਬਿਲਕੁਲ। ਇਹ ਅੱਜ ਦੇ ਤੁਹਾਨੂੰ ਦਰਸ਼ਨ ਕਰਾਇਆ, ਫਿਰ ਦੁਬਾਰਾ ਆਵਾਂਗੇ ਕਿਉਂਕਿ ਥੋੜ੍ਹਾ ਧੁੱਪ ਦਾ ਪਹਿਰਾ ਜ਼ਿਆਦਾ ਹੈ, ਕਿਉਂਕਿ ਧੁੱਪ ਜ਼ਿਆਦਾ ਹੋ ਰਹੀ ਹੈ ਅਤੇ ਇਸ ਕਰਕੇ ਤੁਹਾਨੂੰ ਦਿਖਾ ਨਹੀਂ ਪਾ ਰਹੇ। ਅਤੇ ਆਹ ਸਾਰਾ ਮਟੀਰੀਅਲ ਆ ਜਿਹੜਾ ਇਹਦੇ 'ਚ ਉਸੇ ਤਰ੍ਹਾਂ ਯੂਜ਼ ਹੋ ਰਿਹਾ। ਵਾਹਿਗੁਰੂ ਕਿਰਪਾ ਕਰੇ, ਉਸੇ ਤਰ੍ਹਾਂ ਹੀ ਆਪਾਂ ਫਿਰ ਦੁਬਾਰਾ ਤੁਹਾਨੂੰ ਦਿਖਾਵਾਂਗੇ। ਸੇਵਾਦਾਰ ਵੀਰ ਜੀ ਸੇਵਾ ਕਰਦੇ ਆ ਤੇ ਸਾਡੇ।